ਆਓ ਕਰੀਏ ਵਧੇਰੇ ਜਾਣਕਾਰੀ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਵਧੀਆ ਵਧੀਆ ਜੀ, ਵਧੀਆ ਵਧੀਆ ਜੀ।
ਹੋਰ ਸੁਣਾਓ? ਐਡਰੈਸ ਕਰੀਏ ਨੋਟ।
ਹਾਂਜੀ, ਮੀਰਕੇ ਜੀ, ਜ਼ਿਲ੍ਹਾ ਤਰਨਤਾਰਨ ਆ ਜੀ, ਤਹਿਸੀਲ ਆਪਣੀ ਪੱਟੀ ਆ ਜੀ।
ਪਿੰਡ, ਜ਼ਿਲ੍ਹਾ, ਤਹਿਸੀਲ? ਹਾਂਜੀ। ਤੇ ਮੋਬਾਈਲ ਨੰਬਰ?
ਪਚਾਨਵੇਂ ਜ਼ੀਰੋ ਉਣਾਨਵੇਂ ਦੋ ਹਜ਼ਾਰ ਤਿੰਨ ਜੀ।
ਹਾਂਜੀ। ਅੱਜ ਕਿੰਨੇ ਪਸ਼ੂ ਆ?
ਅੱਜ ਆਪਣੇ ਤੋਂ ਚਾਰ ਮੱਝਾਂ ਜੀ ਤੇ ਇੱਕ ਗਾਂ।
ਪੰਜ ਆ, ਇੱਕ ਗਾਂ ਜੀ, ਪੰਜ ਪਾਉਣੇ ਨਾ।
ਹਾਂਜੀ, ਦੋ ਹੋਰ ਛੋਟੀਆਂ ਛੋਟੀਆਂ ਦਿਖਾ ਦਾਂਗੇ, ਦੋ ਹੋਰ ਛੋਟੀਆਂ ਛੋਟੀਆਂ ਦਿਖਾ ਦਾਂਗੇ ਗਾਵਾਂ ਜੀ ਉਹ।
ਤੇ ਹੈ? ਅੱਛਾ ਅੱਛਾ ਜੀ, ਗਾਵਾਂ।
ਹਾਂ,
ਤੇ ਇਹਦੀ ਗੱਲ ਕਰੀਏ ਤੇ ਦੁੱਧ ਕਿੰਨਵਾ ਕਿੰਨਾ ਪੱਕਾ ਤੇ ਕਿੰਨਵਾ ਸੂਆ ਆ ਗਿਆ?
ਦੁੱਧ ਸੰਧੂ ਸਾਹਿਬ ਸਾਢੇ ਸੱਤ ਕਿਲੋ ਜਿਹੜਾ ਮਿਣਵਾ ਦੁੱਧ ਹੈ ਜੀ, ਮਗਰ ਕੱਟਾ ਜੀ।
ਅੱਛਾ, ਆ ਜਿਹੜਾ ਆ ਗਿਆ।
ਹਾਂਜੀ, ਪਹਿਲੇ ਸੂਏ ਝੋਟੀ ਜੀ।
ਠੀਕ ਹੈ ਜੀ। ਪਹਿਲਾ ਸੂਆ।
ਹਾਂਜੀ, ਮੈਂ ਨਾ ਐ ਭੂ ਕਰਕੇ ਪੋਲੇ।
ਥਣ ਥੁਣ ਓਕੇ ਚਾਰੇ ਵਿੱਚ ਚੱਲਦੇ। ਇੱਕ ਮਾਸਾ ਕੁ ਲੰਮਾ ਨਾ।
ਹਾਂਜੀ, ਐ ਭੂ ਕਰਕੇ ਪੋਲੇ ਉਧਰ।
ਹਾਂ ਸੱਜਣੋ, ਆ ਇੱਕ ਥਣ ਜਿਹੜਾ ਨਾ ਤੇ ਰਹਿਣ ਦੋ ਨਾ ਬੱਚੇ ਲਾ ਕੇ ਫਰਮਾਇਓ।
ਹਾਂ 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 ਹਾਂ
ਬਾਕੀ ਇੱਕ ਥਣ ਮਾੜਾ ਜਿਹਾ ਲੰਮਾ ਰੱਖਦੀ ਆ, ਜਿਹੜੀ ਗੱਲ ਆ।
ਹਾਂਜੀ
ਸਿੰਗ ਮੂੰਹ ਦੀ ਬਣਤਰ ਵੇਖ ਲਓ ਤੇ ਕਾਲੀ ਸ਼ਾਹ ਝੋਟੀ, ਵੱਡਾ ਕੱਦ ਖੁੱਲ ਗਏ।
ਹਾਂਜੀ ਹਾਂਜੀ, ਥੋੜੀ ਫਿੱਕੀ ਆ ਪਿੰਡਾਂ ਬਾਅਦ ਫਿੱਕੀ ਫਿੱਕੀ।
ਹਾਂ, ਕੱਦ ਵੱਡਾ ਜੇ।
ਹਾਂਜੀ,
ਤੇ ਪਿੰਡ ਮੀਰਕੇ ਤੇ ਤਹਿਸੀਲ ਪੱਟੀ ਦੇ ਵਿੱਚ ਬਾਬਾ ਪਾਲਾ ਜੀ ਦੇ ਫਾਰਮ ਤੇ ਆ।
ਤਹਿਸੀਲ ਪੱਟੀ।
ਤੇ ਬੜੀਆਂ ਰੱਬ ਵਰਗੀਆਂ ਰੂਹਾਂ ਬਾਬਾ ਪਾਲਾ ਜੀ। ਠੀਕ ਆ ਜੀ, ਉਹਨਾਂ ਦੇ ਪਵਿੱਤਰ ਸਥਾਨਾਂ ਦੇ ਜਿਹੜੇ ਇੱਥੇ ਪਹੁੰਚੇ ਹੋਏ ਆ, ਅੱਜ ਦਰਸ਼ਨ ਕਰਵਾ ਰਹੇ ਆ ਮੱਝਾਂ ਦੇ।
ਫੇਰ ਚੱਲ ਕੇ ਬੰਦਾ
ਲਓ ਜੀ,
ਚੱਲ ਆ ਮੁੜ ਬਾਹਰ ਵੀ ਆਏ ਬੈਠੇ ਆ।
ਲਓ ਜੀ, ਤੇ ਪਹਿਲਾ ਸੂਆ ਹੀ ਸੂਈ ਝੋਟੀ, ਕੱਟਾ ਸੱਜਣੋਂ ਮਗਰ ਜੇ। ਸੱਤ ਕਿਲੋ ਪੱਕਾ ਹੈ, ਸੱਤ ਕਿਲੋ ਚੋਣ ਓਕੇ ਵੀਰਾਂ ਦਾ।
ਪੱਕਾ ਮਿਣਵਾ ਜੀ। ਹਾਂਜੀ,
ਤੇ ਬਾਈ ਬਿੱਟੂ, ਇਹਦੀ ਫਿਰ ਕੀਮਤ ਕਿੰਨੀ ਕਰ ਦਈਏ?
ਛੋਟਾ ਜਿਹਾ ਮੁੱਲ ਜੀ ਸੰਧੂ,
ਇੱਕੋ ਰੇਟ ਫਿਕਸ ਹੀ ਕਰਿਓ, ਸ਼ਾਮ ਦਾ ਟਾਈਮ ਇੱਕ ਵੇਲਾ ਆਇਆ ਹੈ।
ਘਟਾਉਣ ਵਧਾਉਣ ਵਾਲਾ ਨਹੀਂ,
ਨਾ ਨਾ, ਇੱਕੋ ਫਿਕਸ ਹੀ ਜਿਹੜਾ ਕਰਨਾ।
ਪਚਵੰਜਾ ਹਜ਼ਾਰ ਦੀ ਸੰਧੂ ਸਾਹਿਬ ਦੇਣੀ ਹੈ।
ਠੀਕ ਹੈ ਜੀ, ਪਚਵੰਜਾ ਦੀ।
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਤੀਜਾ ਸੂਆ ਜੀ, ਬੱਚਾ ਨਹੀਂ ਹੈਗਾ ਜੀ, ਮਰ ਗਿਆ ਜੀ।
ਤੇ ਆਹ ਕਿੰਨਵਾਂ ਸੂਆ ਆ ਗਿਆ ਜੀ? ਤੇ ਬੱਚਾ? ਵਾਹ ਜੀ ਵਾਹ, ਥਣ ਦੇਖੋ ਕਿੱਡਾ ਕੰਮ ਦਾ ਲੱਗਾ ਹੈ।
ਹਾਂਜੀ, ਕੁਲਫੀਆਂ ਵਾਲਾ ਜੀ।
ਵਾਹ ਜੀ ਵਾਹ, ਕੁਲਫੀਆਂ ਵਾਲਾ ਬਿੱਟੂਆਂ ਦਾ ਥਣ ਆ।
ਹਾਂਜੀ ਹਾਂਜੀ,
ਵਾਹ ਜੀ ਵਾਹ। ਤੇ ਸੂਆ?
ਸੂਆ ਤੀਜਾ ਜੀ।
ਸੂਆ ਤੀਜਾ ਤੇ ਦੁੱਧ ਪੱਕਾ
ਹਾਂਜੀ, ਦੁੱਧ ਪੱਕਾ ਸੰਧੂ ਸਾਹਿਬ ਛੇ ਕਿਲੋ ਜੀ,
ਛੇ ਕਿਲੋ ਸੱਜਣੋਂ ਦੁੱਧ ਪੱਕਾ। ਦੋਵੇਂ ਟਾਈਮ ਮਿਲਦੀ ਆ, ਦੋਵੇਂ ਟਾਈਮ ਪਹਾੜੇ ਤੇ
ਦੋਵੇਂ ਟਾਈਮ ਜੀ। ਨਾ ਮਾੜਾ ਟੀਕਾ ਲਾਉਣਾ ਪੈਂਦਾ ਜੀ।
ਮਾੜਾ ਜਿਹਾ ਹੀ ਲਾਉਣਾ ਪੈਂਦਾ, ਜ਼ਿਆਦਾ ਨਹੀਂ।
ਹਾਂਜੀ ਹਾਂਜੀ, ਕਿਉਂ ਭੈਣ ਭਰਾਵਾਂ ਨੂੰ ਦੱਸਣਾ ਜ਼ਰੂਰੀ ਹੁੰਦਾ।
ਦੋਵੇਂ ਟਾਈਮ ਹੀ ਸੱਜਣੋਂ ਮਿਲਦੀ ਆ ਤੇ ਸੂਈ ਜੀ ਮਾੜੀ ਜੀ ਚਬਾਉਣੀ ਪੈਂਦੀ ਬਿੱਟੂਆਂ ਦਾ ਤੇ ਥਣ ਕੁਲਫੀਆਂ ਵਾਲਿਆਂ ਦਾ।
ਹਾਂਜੀ
ਤੇ ਛੇ ਕਿਲੋ ਦੁੱਧ ਪੱਕਾ, ਜੱਤ ਵਾਲੀ ਝੋਟੀ ਆ ਲੋਹੀ।
ਹਾਂਜੀ ਹਾਂ,
ਤੇ ਇਹਦੀ ਕੀਮਤ ਕਿੰਨੀ ਕਰ ਦਈਏ?
ਇਹ ਸੰਧੂ ਸਾਹਿਬ ਆਪਣਾ ਫੇਮਸ ਬੜਾ ਚੱਲਣ ਡਿਆ ਹੈ ਕਿ ਵੀਰ ਬਿੱਟੂ ਜਿਹੜਾ ਉਹ ਸੰਤਾਲੀ ਅੜਤਾਲੀ ਦੇ ਭਾਅ 'ਚ ਤੋਕੜਾਂ ਮੱਝਾਂ ਦੇ ਦਿੰਦਾ, ਤੇ ਆਪਾਂ ਵੀ ਦੇ ਦੇਣੀ ਇਹ ਵੀ ਸੰਤਾਲੀ ਹਜ਼ਾਰ ਦੀ ਸੰਧੂ ਸਾਹਿਬ ਫਿਕਸ ਹੀ ਦੇ ਦੇਣੀ ਹੈ, ਛਿਆਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ, ਅੱਛਾ, ਤੇ ਹੋਰ ਕਾ ਹੁੰਦਾ ਨਹੀਂ। ਠੀਕ ਹੈ।
ਹਾਂਜੀ, ਨੀਲੀ ਰਾਵੀ ਇਹ ਸੰਧੂ ਸਾਹਿਬ ਲੈ ਜਾਓ ਵੀ ਦਸ ਬਾਰਾਂ ਦਿਨ।
ਤੇ ਨੀਲੀ ਰਾਵੀ ਆ ਗਈ, ਇਹ ਗੱਭਣ ਆ। ਵਾਹ ਜੀ,
ਹਾਂਜੀ ਹਾਂਜੀ, ਪਿਓਰ।
ਪਿੱਛੋਂ ਵਿਖਾਓ ਜਗਾੜ ਜਗੂੜੇ ਦਾ, ਦੇਣ ਲੈਂਦੀ ਹਨਾ ਜੀ।
ਹਾਂਜੀ, ਆ ਵੇਖੋ। ਹਾਂਜੀ, ਦਿਨ ਲੈ ਜਾਓ।
ਤੇ ਖੁੱਲ ਗਏ, ਤੋਰਾ ਕਰਾਈਏ ਚੈੱਕ ਇਹਦਾ।
ਹਾਂਜੀ,
ਪੁੱਛੋ ਸੱਜਣੋ, ਲੰਡੀ ਤੇ ਨੀਲੀ ਰਾਵੀ ਚ ਆ ਗਈ ਆ ਤੇ ਦਿਨ ਦਸ ਲੈਂਦੀ ਜੀ। ਲਓ ਜੀ, ਫੇਸ ਕੁਆਲਿਟੀ ਵੇਖੋ, ਮੁਖੜਾ ਮਖੜਾ ਵਿਖਾਓ। ਲਓ ਜੀ, ਲਓ ਜੀ, ਬਿੱਲੀ ਮਣ ਕੀ ਅੱਖ ਤੇ ਪੂਛੋਂ ਇੱਕ ਲੰਡੀ, ਬਾਕੀ ਠੀਕ ਹੈ, ਕੱਦ ਵਜਨ ਪੂਰਾ ਜੀ। ਮੋੜ ਲਿਆਓ।
ਕੱਦ ਵਜਨ ਤੇ ਬਲਡੋਜ਼ਰ ਆ ਇਹਦੇ।
ਹਾਂ, ਕੱਦ ਵਜਨ ਪੂਰਾ ਵੱਡਾ ਹੈ।
ਹਾਂਜੀ।
ਦਿਨ ਦਸ ਖੁੱਲੇ ਡੁੱਲੇ ਲੈ ਜੂ। ਬਾਈ ਬਿੱਟੂ, ਇਹਦੀ ਕੀਮਤ ਕੀ ਆ?
ਇਹਦਾ ਸੰਧੂ ਸਾਹਿਬ ਜੇ ਤਾਂ ਹੁੰਦੀ ਪੂਛ।
ਹਾਂ, ਫਿਕਸ ਹੀ ਰੇਟ ਕਰਿਓ, ਫਿਕਸ ਰੇਟ ਹੀ ਕਰ ਦਿਓ।
ਹਾਂਜੀ, ਮੈਂ ਨਾ ਲੱਖ ਕਰ ਲਈਏ।
ਨਹੀਂ ਜੀ, ਰੇਟ ਜਾਇਜ਼ ਕਰੋ।
ਹਾਂਜੀ ਹਾਂਜੀ ਹਾਂਜੀ, ਨੱਬੇ ਚੋਂ ਦੋ ਛੱਡ ਦਈਏ, ਅਠਾਸੀ ਹਜ਼ਾਰ ਦੀ।
ਮੈਨੂੰ ਪਤਾ ਲੱਖ ਕਰਨਾ ਨਹੀਂ, ਤਾਂ ਦੇ ਤਾਂ ਨਹੀਂ ਕਰਨਾ, ਤਾਂ ਨਹੀਂ ਕਰਨਾ। ਨਹੀਂ ਨਹੀਂ, ਹੋਰ ਕਰੀ ਤੇ ਆਪੇ ਇੱਕ ਜਾਇਜ਼ ਜਿਹਾ ਕਰ ਦੋ।
ਕਿੰਨਾ ਕਰੀਏ? ਪਚਾਸੀ ਹਜ਼ਾਰ ਦੀ ਸੰਧੂ ਸਾਹਿਬ। ਹਾਂ ਨਾ ਜੀ, ਨਹੀਂ ਬਾਈਦਾ ਨਹੀਂ ਜੀ ਲੱਖ ਨਹੀਂ ਸੰਧੂ ਸਾਹਿਬ, ਚੁਰਾਸੀ ਹਜ਼ਾਰ ਦੇ ਦੇ ਦੇ, ਚੁਰਾਸੀ ਹਜ਼ਾਰ ਦੇ ਦੇ।
ਬਿਆਸੀ ਦੀ ਨਾ ਕਰੀਏ, ਤਰਿਆਸੀ ਦੀ ਕਰ ਦਈਏ। ਚੱਲ ਤਰਾਸੀ ਦੀ ਕਰ ਦਈਏ। ਹੈਂ, ਤਰਿਆਸੀ ਦੀ ਜਾਣ ਦੇ, ਜਾਣ ਦੇ ਵੇ।
ਜਾਣ ਦੇ, ਜਾਣ ਦੇ ਸੰਧੂ ਸਾਹਿਬ।
ਹਾਂ, ਤੇ ਆ ਹੂੰ ਹੂੰ
ਪਰ ਸੰਧੂ ਸਾਹਿਬ ਯਕੀਨ ਕਰਕੇ ਜਾਣਿਓ ਜੀ, ਦੋ ਹਜ਼ਾਰ ਰੁਪਇਆ ਦੱਸ ਕੇ ਦੇਣ ਵਾਲਾ ਲੈਣ ਵਾਲਾ ਕੰਮ ਜੀ।
ਸੱਚੀ?
ਹਾਂ, ਤੇ ਜੇ ਤਿਆਰ ਹੋ ਗਈ ਮੱਝ ਤੇ ਲੱਖੋਂ ਬਾਹਰ ਜਾਣ ਵਾਲੀ ਜੀ।
ਠੀਕ ਹੈ ਜੀ, ਠੀਕ ਹੈ।
ਇੱਕ ਪਾਸੇ ਇਹ ਨਹੀਂ ਟੁੱਕੀ ਜੀ।
ਤੇ ਆ ਸੂਈ ਸਵਾਈ ਦੇ ਇਹ ਵੀ ਢੁੱਕੀ ਆ, ਖੁੱਲ ਗਈ।
ਹਾਂਜੀ, ਇਹ ਲੈ ਜਾਂਦੀ ਆ ਦਸ ਕੁ ਦਿਨ ਖੜੂਗੀ।
ਇਹ ਕਿੰਨਾ ਕੁ ਦਿਨ ਲੈ ਜਾਂਦੀ ਆ? ਹਾਂ, ਥਾਲੇ ਵਾ ਬਿਲਕੁਲ ਪੱਧਰ ਹੈ।
ਹਾਂਜੀ, ਆ ਮੱਝ ਵੇਖੋ ਕਿੱਥੇ ਮੇਰੇ ਬਰਾਬਰ ਆਉਂਦੀ ਹੈ।
ਵਾਹ ਜੀ ਵਾਹ, ਨਹੀਂ ਵਾਕਿਆ ਹੀ ਮੋਢੇ ਤੁਹਾਡੇ ਤੇ ਆਉਂਦੀ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ, ਦੁੱਧ ਸੰਧੂ ਸਾਹਿਬ ਪੰਦਰਾਂ ਸੋਲਾਂ ਕਿਲੋ ਦੁੱਧ ਕੱਢੂਗੀ।
ਕੱਦ ਫੁੱਲ ਵੱਡਾ ਏ। ਹੂੰ ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ ਸੱਜਣੋ, ਸਿੰਗ ਮੂੰਹ ਵੇਖੋ ਤੇ ਕੱਦ ਵੇਖੋ, ਕੱਦ ਬੜਾ ਵੱਡਾ, ਪੂਰਾ ਵੱਡਾ।
ਆ ਕੋਕੇ ਵਾਲੇ ਸਿੰਘੀ,
ਵਾਹ ਜੀ ਵਾਹ, ਦਿਨ ਦਾ ਲੈ ਜੂ ਤੇ ਕੱਦ ਵੀਰ ਬਿੱਟੂ ਦੇ ਬਰਾਬਰ ਹੀ ਮੋਢੇ ਤੇ ਆਉਂਦੀ ਆ। ਲਾਇਆ ਭਈ ਬਿੱਟੂ ਸਿਆ। ਵਾਹ ਜੀ ਵਾਹ, ਵੇਖੋ ਮੋਢੇ ਤੇ ਆਉਂਦੀ ਜੀ।
ਇਹ ਨਹੀਂ ਕਿ ਛੋਟੀ ਮੋਟੀ ਚੀਜ਼ ਹੈ ਕੋਈ।
ਨਹੀਂ ਨਹੀਂ, ਪੂਰੀ ਵੱਡੀ ਆ, ਹੈ ਵੀ ਵੱਡੀ ਆ।
ਹਾਂਜੀ ਹਾਂ,
ਲਓ ਜੀ, ਤੇ ਇਹਦੀ ਕੀਮਤ ਕੀ ਰਹਿ ਗਈ?
ਇਹਦਾ ਸੰਧੂ ਸਾਹਿਬ ਮੈਂ ਤਾਂ ਡੇਢ ਲੱਖ ਕਰੀਏ।
ਨਹੀਂ, ਜਾਇਜ਼ ਜਾ ਕਰਕੇ ਮੈਂ ਮਿੰਟੋ ਮਿੰਟੀ ਕਰ ਦਈਏ ਜਿਹੜਾ ਕੰਮ ਕਰਨਾ ਹੈ।
ਹਾਂਜੀ, ਇੱਕ ਲੱਖ ਦੀ ਪੂਰੇ ਦੇ ਦਈਏ।
ਨਹੀਂ ਨਹੀਂ ਦੇਣੀ, ਮੈਨੂੰ ਪਤਾ, ਮੈਨੂੰ ਪਤਾ ਨਹੀਂ ਕਰਦਾ।
ਹੈਂ, ਕਿੰਨੇ ਦੇ ਦਈਏ? ਜੀ ਨਹੀਂ ਕਰਦਾ ਨਾ ਕਰਦਾ, ਸਰੋਤੇ ਬੜੇ ਪਿਆਰ ਦਿੰਦੇ ਆ।
ਹਾਂ,
ਪਚਾਨਵੇਂ ਦੀ ਸੰਧੂ ਸਾਹਿਬ ਕਰ ਦਈਏ।
ਹੋਰ ਕਰੀਏ, ਹੋਰ ਕਰੀਏ।
ਹੈਂ, ਬਾਨਵੇਂ ਹਜ਼ਾਰ ਦੀ ਦੇ ਦਈਏ।
ਬਾਨਵੇਂ ਦੀ ਲਾਸਟ।
ਹਾਂ, ਲਾਸਟ ਹੀ ਹਾਂ, ਝੋਟੀ ਲੱਖੋਂ ਬਾਹਰ ਜਾਣੂਗੀ ਸੰਧੂ ਸਾਹਿਬ।
ਵਾਹ ਜੀ ਵਾਹ। ਨਹੀਂ ਨਹੀਂ, ਕੱਦ ਬੜਾ ਵੱਡਾ ਨਾ, ਲਾਗੇ ਖਲੋਇਓ, ਉਹਦੇ ਮੋਢਾ ਤੁਹਾਡੇ ਬਰਾਬਰ ਆਉਂਦਾ ਨਾ।
ਇੱਕ ਲੱਖ ਵੀਹ, ਇੱਕ ਲੱਖ ਵੀਹ ਤੀਹ ਹਜ਼ਾਰ ਦੀ ਸੰਧੂ ਸਾਹਿਬ।
ਵਾਕਿਆ ਹੀ ਮੋਢਾ ਮੋਢੇ ਤੇ ਆਉਂਦੀ ਤੁਹਾਡੇ ਦੇ।
ਹੈਂ, ਜੇ ਕੋਈ ਦੇ ਜੂਗਾ ਨਾ ਤੇ ਕੰਮ ਬਾਹਰ ਹੀ ਕਰਦਾ ਬੰਦ ਕਰਦਾ ਜੀ।
ਹਾਂ, ਫੇਸ ਕੁਆਲਿਟੀ ਵਿਖਾਈਏ ਇੱਕ ਫੇਰ।
ਮੈਂ ਨਾ ਫੇਸ ਕੁਆਲਿਟੀ ਦਾ ਇੱਧਰ ਵੇਖੋ ਤੁਸੀਂ ਸੰਧੂ।
ਲਓ ਜੀ, ਥਣ ਚੱਡਾ ਸੱਜਣੋ ਕਰੋ ਚੈੱਕ।
ਹਾਂਜੀ, ਤੇ ਲੋਕੀ ਪਤਾ ਕੀ ਕਰਦੇ, ਐਡੀਆਂ ਐਡੀਆਂ ਮੱਝਾਂ ਐਡੀਆਂ ਐਡੀਆਂ ਹੀ, ਉਹਨਾਂ ਦਾ ਮੁੱਲ ਇੱਕ ਤੀਹ, ਇੱਕ ਚਾਲੀ, ਪਰ ਵੇਖੋ ਸੰਧੂ ਸਾਹਿਬ ਨਗੀਨਾ।
ਹੂੰ ਹਾਂ ਹੂੰ ਨਹੀਂ, ਪੂਰੀ ਆ, ਪੂਰੀ ਓਕੇ ਰਿਪੋਰਟ ਆ।
ਹਾਂਜੀ, ਹਾਂ, ਸਿਰਫ ਦੇਣੀ ਦਸ ਕਰਦੀ।
ਤੇ ਗਾੜੀ ਗਾਂ ਆ ਗਈ ਜਰਸੀ ਤੇ ਆ ਵੱਛੀ ਮਗਰ।
ਹਾਂਜੀ ਹਾਂਜੀ, ਵੱਛੀ ਵੱਛੀ ਸੰਧੂ ਸਾਹਿਬ।
ਠੀਕ ਆ।
ਹਾਂਜੀ,
ਤੇ ਕਿੰਨਾ ਮੌਕੇ ਦਾ?
ਮੌਕੇ ਦਾ ਦੁੱਧ ਸੰਧੂ ਸਾਹਿਬ ਸਤਾਰਾਂ ਕਿਲੋ ਜਿਹੜਾ ਆਪਾਂ ਚੋ ਲੈਣਾ ਜੀ।
ਖੁੱਲ ਕੇ ਤੋਰਾ ਕਰਾਈਏ ਚੈੱਕ।
ਹਾਂਜੀ
ਲਓ ਜੀ, ਸਤਾਰਾਂ ਕਿਲੋ ਸੱਜਣੋ ਦੁੱਧ ਮੌਕੇ ਦਾ ਜੀ।
ਹਾਂਜੀ,
ਤੇ ਗਾਂ ਵੀ ਚੰਗੀ ਆ, ਗਰਮੀ ਵਾਲੀ ਆ। ਠੀਕ ਆ ਜੀ, ਗਰਮੀਆਂ ਦਾ ਤੋਹਫਾ ਵੀ ਕਹਿ ਸਕਦੇ ਆ, ਕਿਉਂਕਿ ਬੰਦੀ ਥਾਂਦੀ ਚੰਗੀ ਆ, ਜਰਸੀ ਕ੍ਰਾਸ ਅੰਗ 'ਚ ਤੇ ਗਰਮੀ 'ਚ ਨੇ ਜਿਸ ਤਰ੍ਹਾਂ ਮਰਜ਼ੀ ਧੁੱਪੇ ਛਾਵੇਂ ਨੂੰ ਬੰਨ ਛੱਡਿਓ। ਲਓ ਜੀ, ਥਾਲੇ ਦੀ ਬਣਤਰ ਬੜੀ ਸਾਫ ਸੁਥਰੀ ਸੱਜਣੋ। ਬਾਈ ਬਲਵਿੰਦਰ ਸਿੰਘ, ਇਹਦਾ ਫਿਰ ਕੀ ਰੇਟ ਕਰ ਦਈਏ?
ਇਹਦਾ ਲੋਕਾਂ ਨਾਲ ਨਾ ਕੰਮ ਕਰੀਏ ਜੀ ਤੇ ਮੁੱਲ ਫੋਨ ਤੇ।
ਕਿੱਦਾਂ ਜੀ? ਨਹੀਂ ਜੀ, ਫੋਨ ਫੋਨ ਤੇ ਤਾਂ ਕਰਨਾ ਨਹੀਂ ਤੇ ਯਾਰ ਹਰ ਕੋਈ ਮੁੱਲ ਮੈਨੂੰ ਪਤਾ ਇਦਾਂ ਹੀ ਕਰਨਾ।
ਹੈਂ ਹੈਂ ਹਾਂਜੀ, ਪਚਵੰਜਾ ਹਜ਼ਾਰ ਦੀ,
ਕਿੰਨਾ ਮਾਨ ਤਨ?
ਬਵੰਜਾ ਹਜ਼ਾਰ ਦੀ।
ਠੀਕ ਹੈ, ਠੀਕ ਹੈ, ਵਧੀਆ ਰੇਟ ਦਾ ਜਾਇਜ਼ ਆ।
ਹਾਂਜੀ, ਹਾਂ ਹਾਂ, ਹਾਂਜੀ, ਉਹ ਵੀ ਦਿਖਾ ਦਈਏ, ਆ ਗਈਆਂ ਦੋਵੇਂ ਜੀ।
ਠੀਕ ਹੈ, ਵਿਖਾ ਦਈਏ।
ਹਾਂਜੀ,
ਲਓ ਜੀ ਸੱਜਣੋ, ਆ ਵੀ ਜਰਸੀਆਂ ਹੈਗੀਆਂ। ਠੀਕ ਹੈ ਜੀ। ਤੇ ਤੋਕੜਾ ਕੱਪੜਾ।
ਆਹ ਸੰਧੂ ਸਾਹਿਬ ਗੱਭਣ ਆਂਦਾ ਡੇਢ ਮਹੀਨੇ ਦੀ।
ਅੱਛਾ, ਖੁੱਲ ਕੇ ਇਹਨੂੰ ਲਿਆਓ, ਕੱਢੋ ਬਾਹਰ ਨੂੰ।
ਹਾਂਜੀ,
ਸੂਆ ਕਣਵਾਏ।
ਸੂਆ ਸੰਧੂ ਸਾਹਿਬ ਦੂਜਾ ਜੀ।
ਠੀਕ ਆ, ਲੰਮੀ ਬੜੀ ਰੇਲ ਗੱਡੀ ਆ ਕੋਈ ਹੈਨਾ।
ਆਹ ਹੈਗੀ ਪਿਓਰ, ਹੈਗੀ ਪਿਓਰ ਜੀ।
ਕੱਦ ਛੋਟੇ ਹੁੰਦੇ ਇਹਨਾਂ ਦੇ, ਪਿਓਰ ਜਰਸੀ ਆ, ਕੱਦ ਛੋਟੇ ਹੁੰਦੇ ਇਹਨਾਂ ਦੇ।
ਹਾਂਜੀ, ਇਹ ਹਾਂ,
ਤੇ ਬਾਕੀ
ਇਹ ਭੈਣ ਭਰਾ ਨੇ ਜਿੰਨੇ ਕੋਈ ਦੁੱਧ ਪੀਣ ਨੂੰ ਖੜਨੀ ਉਹਦੇ ਵਾਸਤੇ ਚੰਗੀ।
ਲਾਇਓ ਲਾਇਓ, ਮੋੜ ਲਿਓ।
ਹਾਂਜੀ,
ਤੇ ਬਾਈ ਬਲਵਿੰਦਰ, ਇਹਦਾ ਪੱਕਾ ਦੁੱਧ ਕਿੰਨਾ ਹੈ?
ਦੁੱਧ ਛੇ ਕਿਲੋ ਆਪਾਂ ਪੰਜਾਂ ਦੀ ਗਰੰਟੀ ਦਿੰਨੇ ਜੀ, ਦੋਵੇਂ ਟਾਈਮ ਹੀ।
ਤੇ ਦੋਵੇਂ ਟਾਈਮ ਹੀ? ਤੇ ਬਣੀ ਕਿੰਨੇ ਚਿਰ ਦੀ ਗਾਂ?
ਬਣੀ ਡੇਢ ਮਹੀਨੇ ਦੀ।
ਡੇਢ ਮਹੀਨੇ ਦੀ।
ਹਾਂਜੀ
ਫੇਸ ਕੁਆਲਿਟੀ ਵਿਖਾ, ਮੁਖੜਾ ਮਖੜਾ।
ਹਾਂਜੀ ਜੀ, ਤੇ ਵੈਸੇ ਚੈੱਕ ਕਰਾਉਣ ਨੂੰ ਕਰਦਾ ਸੀ, ਮੈਂ ਕਿਹਾ ਜੇ ਤੁਹਾਨੂੰ ਵੀਡੀਓ ਪਾਉਣ ਨੂੰ ਲੇਟ ਹੋ ਜਾਣਾ, ਡਾਕਟਰ ਹੈ ਨਹੀਂ ਅਜੇ, ਤੇ ਉਹ ਤਰ੍ਹਾਂ ਦੇ ਡੇਢ ਮਹੀਨੇ ਚੈੱਕ ਹੋ ਜਾਂਦੀ ਹੈ।
ਵਾਹ ਜੀ ਵਾਹ, ਪਿਓਰ। ਅੱਛਾ, ਹੋ ਜਾਂਦੀ ਹੈ ਨਾ।
ਹਾਂਜੀ
ਚੱਲ ਕੋਈ ਨਹੀਂ, ਜੇ ਸੂਣ ਵਾਲੀ ਹੋਊ ਤੇ ਕਿਸੇ ਦਾ ਭਲਾ ਹੋ ਜੂ, ਫਾਇਦਾ ਹੋ ਜੂ।
ਹਾਂਜੀ ਹਾਂਜੀ, ਮੁੱਲ ਸੰਧੂ ਸਾਹਿਬ ਦਸ ਹਜ਼ਾਰ ਰੁਪਇਆ ਫਿਕਸ।
ਤੇ ਮੁੱਲ ਫਿਕਸ ਜਾਈ? ਫਿਕਸ। ਠੀਕ ਆ, ਮੈਂ ਘਟਾਉਣਾ ਹੀ ਨਹੀਂ ਯਾਰ, ਘਟਾਉਣਾ ਹੀ ਨਹੀਂ ਆ, ਘਟਾਉਣਾ ਹੀ ਨਹੀਂ ਆ।
ਹਾਂ ਹਾਂ, ਘਟਾਉਣਾ ਨਹੀਂ, ਠੀਕ ਹੈ। ਲਓ ਜੀ।
ਦਸ ਹਜ਼ਾਰ ਦੀ ਫਿਕਸ ਹੀ।
ਹਾਂਜੀ ਹਾਂਜੀ,
ਜਦੋਂ ਤਾਂ ਫਿਕਸ ਕਹਿਤਾ ਫਿਰ ਇਹਨੂੰ ਮੰਨਣੀ ਚਾਹੀਦੀ ਗੱਲ ਸਾਨੂੰ ਵੀ, ਹਨਾ।
ਹਾਂ ਹਾਂ, ਆ ਸੰਧੂ ਸਾਹਿਬ ਪਹਿਲੇ ਸੂਏ ਬੈਠ ਜੇ।
ਅੱਛਾ, ਤੇ ਮੂੰਹ
ਹਾਂਜੀ, ਖੀਰੀ। ਓਏ
ਅੜੀਆਂ ਕਰਦੇ ਆ ਬਿੱਟੂ ਨਾਲ ਅੜੀਆਂ।
ਆ ਵੇਖੋ।
ਵਾਹ ਯਾਰ, ਚੱਲ ਰਹਿਣ ਦੋ, ਕੋ ਨਹੀਂ ਰਹਿਣ ਦੋ।
ਹਾਂ, ਤੇ ਵੈੜ ਬਣੂ ਚੰਗੀ।
ਨਹੀਂ, ਇਹ ਤਿਆਰ ਆ, ਗੱਭਣ ਆ ਨਾ।
ਹਾਂਜੀ, ਤਿਆਰ ਜੀ। ਹਾਂਜੀ
ਵਾਹ ਜੀ ਵਾਹ। ਲਾਇਓ ਇੱਧਰ ਲਿਆਓ, ਇੱਥੇ ਬੰਨੋ। ਡਰਦੇ ਆ ਕੈਮਰੇ ਤੋਂ
ਹਾਂਜੀ,
ਹਨਾ, ਕੈਮਰੇ ਤੋਂ ਡਰਦੀ ਹੈ ਜੀ।
ਖੀਰੀ ਆ ਮੂੰਹ ਤੋਂ ਹਨਾ, ਖੀਰੀ ਆ, ਠੀਕ ਆ।
ਹਾਂ, ਖੀਰੀ ਖੀਰੀ। ਹਾਂਜੀ।
ਕੈਮਰੇ ਤੋਂ ਭੱਜੀ ਫਿਰਦੀ ਆ। ਲਓ ਜੀ ਸੱਜਣੋ, ਥਾਣ ਨੇੜ ਤੋਂ ਕਰ ਲਓ ਚੈੱਕ, ਕਿਉਂਕਿ ਬਿਲਕੁਲ ਓਕੇ ਥਾਣ ਥੁਣ ਤੇ ਲੜ ਲੁੜ ਪਏ, ਢਿੱਲ ਢੁੱਲ ਬੜੀ।
ਹਾਂ ਹਾਂ,
ਵਾਹ ਜੀ ਵਾਹ, ਲਓ।
ਠੰਡੀ।
ਹੂੰ ਤੇ ਇਹਦਾ ਫਿਰ ਕੀ ਰੇਟ ਰਹਿ ਗਿਆ?
ਹਾਂਜੀ। ਇਹਦਾ ਬਤਾਲੀ ਹਜ਼ਾਰ ਨਾ ਕਰੀਏ?
ਨਹੀਂ, ਜਾਇਜ਼ ਕਰ ਲਈਏ।
ਹਾਂਜੀ। ਕਿੰਨਾ ਕਰ ਲਈਏ?
ਖੀਰਲਾ ਪੀਸ ਆ, ਪੈਂਤੀ ਦੀ ਜਾਣ ਦੀ ਫਿਕਸ ਹੀ,
ਹਾਂਜੀ। ਨਹੀਂ, ਸੈਂਤੀ ਹਜ਼ਾਰ ਦੀ ਸੰਧੂ ਸਾਹਿਬ।
ਪੈਂਤੀ ਦੀ ਕਰਦੇ ਫਿਕਸ ਜਾਣ ਦਈਏ।
ਨਹੀਂ, ਪੈਂਤੀ ਦਾ ਬਾਈ ਦਾ ਕੱਖ ਨਹੀਂ ਜੀ। ਇਹ ਗੋਪੀ ਨੂੰ ਪੁੱਛ ਲਈ, ਪੈਂਤੀ ਦੀ ਆਪਦੀ ਖਰੀਦੀ।
ਸੱਚੀ?
ਹਾਂ ਹਾਂ।
ਅੱਛਾ ਜੀ, ਤੇ ਚੱਲ ਫਿਰ ਸੈਂਤੀ ਕਰਨਾ, ਚੱਲ ਛੱਤੀ ਕਰ।
ਛ- ਛੱਤੀ ਕਰਦੀ ਚੱਲ ਬੜਾ ਬੜਾ, ਚੱਲ ਹਜ਼ਾਰ ਹੀ ਬੜਾ।
ਚਲੋ ਠੀਕ ਹੈ ਜੀ।
ਹਾਂਜੀ ਹਾਂਜੀ।
ਸੱਜਣੋ, ਇਹੋ ਪਸ਼ੂ ਆ, ਠੀਕ ਆ ਬਾਈ ਬਲਵਿੰਦਰ ਸਿੰਘ ਦੇ ਫਾਰਮ ਤੇ ਪਹੁੰਚ ਕੇ ਨਰਕ ਪਰ ਕਰਕੇ ਤਸੱਲੀ ਤੇ ਲੈ ਜਾਓ।
ਹਾਂ, ਵੈੜ ਚਾਲੀ ਤੋਂ ਬਾਹਰ ਜਾਊਗੀ।
ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।